ਉਦਾਂ ਇਹ ਇੱਥੀ ਇੱਥੀ ਕਰ ਦਿੰਦੇ ਆ ਜੀ ਇੱਥੀ ਸਾਰੇ ਮੈਂ ਤਾਂ ਤੁਹਾਡੇ ਨਾਲ ਹੀ ਆਂ ਜੀ ਸ਼ੁਰੂ ਤੋਂ ਆ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੇ 인사ਰੀ ਕੈਪਟਨਟ ਆਈਏ ਤੁਹਾਡੇ ਕੋਲੇ ਧਾਲੀਵਾਲ ਸਾਹਿਬ ਹੁਣੀ ਸ਼ੇਰੀ ਜੀ ਹੁਣੀ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਹੀ ਬਿੰਦੂ ਦੇਖੋ ਸਿਹਤ ਸੰਸਾਰ 50% ਸਹੀ ਹੈ ਜਿ ਨਾਲ ਆ ਤੁਹਾਡੇ ਅੜਾਂਗੇ ਭੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੰਦ ਨਾਲ ਪਰ ਪਰ ਐ ਨਾ ਕਰ ਲਈ ਵੀ ਆਪਾਂ ਜੀ ਸਿੱਧਾ ਨੁਕਸਾਨ ਕਰ ਲਿਆ ਤੇ ਫਿਰ ਇੰਜਨ ਮੇਣਾ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ ਅਜੇ ਵੀ ਇੰਨੀ ਹਜ਼ਾਰਾਂ ਸ਼ਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਬੁਲੇ ਇੰਜਨ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਕੀਨੀਆਂ ਬਾਕੀ ਸਾਰਾ ਤੁਸੀਂ ਆਪ ਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ ਤਾਂ ਕਿ ਸੇਫ ਦੇ ਅੰਦਰਲੇ ਸ਼ਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਹਨਾਂ ਇੱਕ ਬੇਨਤੀ ਲੈ ਕੇ ਆਏ ਹਾਂ ਬਹੁਤ ਬਹੁਤ ਧੰਨਵਾਦ ਜੀ ਸਵਾਲ ਹੈ ਜੀ ਨਾ ਰਹੇ ਦਾ ਸਵਾਲ ਹੈ ਨੋਟ ਬੁੱਕ ਤੇ ਛੋਟੇ ਕਿਤੇ ਸਵਾਲ ਹੈ ਨਾ ਕੋਈ ਮਿਸਟਰ ਪੀ ਪੀ ਥੱਲੇ ਥੱਲੇ ਉੱਤ ਜਾ ਵੀ ਸਾਇਲੈਂਟ ਅੱਜ ਜੀ ਅਸਟੇਟ ਦੀ ਕਮੇਟੀ ਨੇ ਰੋਕ ਦਿੱਤੀ ਹੈ ਬੰਦੀਗਾ ਤੁਹਾਨੂੰ ਸਭ ਜੀ ਇਹਦੇ ਪਾਵਰ ਬਾਰੇ ਉਹਨਾਂ ਦੀ ਅਗਰ ਕੀਤੀ ਕਰੋਗੇ ਮਨਸਾ ਪਟਵਾਰ ਕਿਸਾਨ ਉਹ ਜਿਹੜਾ ਗਿਣਤੀ ਦੇ ਹਿਸਾਬ ਦਾ ਵੀ ਕੋਈ ਨਹੀਂ ਜੀ ਕਿ ਕਲੀਆਂ ਸਰਕਾਰਾਂ ਬਣਾ ਰਹੀਆਂ ਕਿ ਕਿਸੇ ਨੇ ਕਿਸਾਨਾਂ ਦੀ ਖੁਦਕਸ਼ੀ ਰੋਕਣ ਲਈ ਸਟੈਪ ਨਹੀਂ ਚੁੱਕਿਆ ਸੱਚੀ ਨਹੀਂ ਹੋਰ ਇਸ ਤੋਂ ਵੀ ਮੈ ਤਾਂ ਇੱਕ ਵਾਰ ਕੋਈ ਸੋਕਰਾਂ ਨਾਲੋਂ ਵੱਡਾ ਤੋਂ ਸਾਰੇ ਜੀ ਕਿੰਨਾ ਨੇ ਇਹ ਕਿ ਕੋਈ ਨੋਟ ਸੀ ਨਹੀਂ ਲਿਆ ਸਾਨੂੰ ਮਰ ਜਾਂਦਾ ਹੈ ਭੋਗ ਤੇ ਅਸੀਂ ਭੋਗ ਜਿੰਨੇ ਸਰਕਾਰਾਂ ਦੇ ਨਾਲ ਆਲੇ ਨੇ ਬੜੇ ਬਹੁਤ ਦੋ ਪੈਸੇ ਦਵਾ ਦਿੰਦੇ ਨੇ ਮੇਰੇ ਤੇ ਕਿਸਾਨੀ ਨਹੀਂ ਇਸ ਸਿਰੇ ਕੰਮ ਰਹਿਣਾ ਕੋਈ ਸਰਪਠੀ ਕਿਹਦੇ ਨੇ ਆਹ ਫਾਜ਼ੀ ਲੜਾਈ ਲੜ ਰਿਹਾ ਹੈ ਮਰਨ ਤੋਂ ਇੱਕ ਤੰਤਿਕ ਆਫੀਸ਼ੀਅਲ ਜੋ ਬਟਾ ਯੋਗਦਮ ਸੰਨ ਹੀ ਪੈ ਜਿਹੜੇ ਰੋਜ਼ ਸਾਨੂੰ